Punjab Bani Faridkot ਵਿੱਚ ਤੁਹਾਡਾ ਸਵਾਗਤ ਹੈ। ਤਿਉਹਾਰਾਂ ਦੇ ਮੱਦੇਨਜ਼ਰ ਅੱਜ ਫਰੀਦਕੋਟ ਸ਼ਹਿਰ ਵਿੱਚ ਹਲਵਾਈ ਯੂਨੀਅਨ ਦੇ ਪ੍ਰਧਾਨ ਸ਼ਾਮ ਲਾਲ ਸ਼ਰਮਾ ਦੀ ਅਗਵਾਈ ਵਿੱਚ ਮੀਟਿੰਗ ਕੀਤੀ ਗਈ, ਜਿਸ ਵਿੱਚ ਸੋਨੂ ਸੇਠੀ, ਵੀਨੂ ਚਾਵਲਾ, ਸੌਰਵ ਛਾਬੜਾ, ਗਗਨ ਮੋਂਗਾ ਅਤੇ ਬਿੱਟੂ ਗਿੱਲ ਹਾਜ਼ਰ ਸਨ ਅਤੇ ਆਓ ਜਾਣਦੇ ਹਾਂ ਉਹਨਾਂ ਨੇ ਇਸ ਮੌਕੇ ਕੀ ਕਿਹਾ।
ਮੇਰਾ ਨਾਮ ਸ਼ਾਮ ਲਾਲ ਸ਼ਰਮਾ, ਮੇਰੀ ਸ਼ਾਪ ਦਾ ਨਾਮ ਹੈ ਨਿਊ ਲਵਲੀ ਸਵੀਟ ਹਾਊਸ, ਮੰਡੀ ਬਾਜ਼ਾਰ, ਫਰੀਦਕੋਟ। ਮੈਂ ਸਾਡੀ ਸਾਰੀ ਯੂਨੀਅਨ ਤਰਫੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਦੀਵਾਲੀ ਦੀਆਂ ਸ਼ੁਭਕਾਮਨਾਵਾਂ ਦਿੰਦਾ ਹਾਂ ਤੇ ਇਹ ਕਾਮਨਾ ਕਰਦਾ ਹਾਂ ਕਿ ਸਾਰੇ ਹਲਵਾਈ ਵਧੀਆ ਤੋਂ ਵਧੀਆ ਮਠਿਆਈ ਬਣਾ ਕੇ ਵੇਚਣ, ਜੋ ਕਿ ਸ਼ਹਿਰ ਨੂੰ ਸੁਵਿਧਾ ਮਿਲ ਸਕੇ, ਵਧੀਆ ਮਠਿਆਈ ਮਿਲ ਸਕੇ। ਵਧੀਆ ਦੁਕਾਨਾਂ ਤੋਂ ਲਓ। ਧੰਨਵਾਦ।
ਮੈਂ ਵੀਨੂ ਚਾਵਲਾ, ਪ੍ਰੋਪਰਾਈਟਰ ਭਾਈਆ ਸਵੀਟਸ ਫਰੀਦਕੋਟ। ਸਾਰੇ ਸ਼ਹਿਰ ਨੂੰ ਦੀਵਾਲੀ ਦੀ ਲੱਖ ਲੱਖ ਵਧਾਈ ਹੋਵੇ ਜੀ। ਤੇ ਸਾਰੇ ਸ਼ਹਿਰ ਨੂੰ ਬੇਨਤੀ ਕਰਦੇ ਹਾਂ ਕਿ ਚੰਗੀਆਂ ਦੁਕਾਨਾਂ ਨਾਲ, ਜਿਹੜੀ ਪੁਰਾਣੀਆਂ ਦੁਕਾਨਾਂ ਜਿਹੜੀਆਂ ਹੈਗੀਆਂ, ਉਹਨਾਂ ਤੋਂ ਹੀ ਮਿਠਾਈ ਲਓ ਤੁਸੀਂ, ਜਿਹੜੀਆਂ ਤੁਹਾਡੀਆਂ ਪਰਖੀਆਂ ਹੋਈਆਂ ਬਹੁਤ ਚਿਰ ਤੋਂ, ਕਿਉਂਕਿ ਤਾਂ ਕਿ ਤੁਹਾਨੂੰ ਸ਼ੁੱਧ ਤੇ ਵਧੀਆ ਮਿਠਾਈ ਮਿਲ ਸਕੇ। ਸਾਰੇ ਹਲਵਾਈ ਯੂਨੀਅਨ ਅਸੀਂ ਅੱਜ ਇਸੇ ਗੱਲ ਦੀ ਮੀਟਿੰਗ ਕੀਤੀ ਹੈ ਕਿ ਐਤਕੀ ਦੀਵਾਲੀ ਵੇਲੇ ਸਭ ਵਧੀਆ ਤੋਂ ਵਧੀਆ ਮਿਠਾਈ ਆਪਾਂ ਲੋਕਾਂ ਨੂੰ ਸਰਵ ਕਰਨੀ ਹੈ ਤੇ ਆਪਣੇ ਸ਼ਹਿਰ ਦਾ ਨਾਮ ਵਧੀਆ ਰੋਸ਼ਨ ਕਰਨਾ ਹੈ। Thank you ਜੀ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਮੇਰਾ ਨਾਮ ਜਗਦੀਪ ਸਿੰਘ, ਗਿੱਲ ਸਵੀਟ ਹਾਊਸ ਟੱਲਵਾਲਾ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਦੀਵਾਲੀ ਦੀਆਂ, ਭਾਈ ਦੂਜ ਦੀਆਂ ਤੇ ਆਪਣਾ ਵਿਸ਼ਵਕਰਮਾ ਡੇ ਦੀਆਂ। ਤੇ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਕਹੂੰਗਾ ਵੀ ਬੜਾ ਤਿਉਹਾਰ, ਬੜਾ ਖੁਸ਼ੀਆਂ ਦਾ ਤਿਉਹਾਰ ਹੈ, ਰਲ ਮਿਲ ਕੇ ਮਨਾਓ, ਆਪਸ ਵਿੱਚ ਖੁਸ਼ੀਆਂ ਖੇਡਣਾ, ਪਿਆਰ ਮੁਹੱਬਤ ਨਾਲ ਰਹੋ। ਬਾਕੀ ਇਸ ਵੇਲੇ ਅਸੀਂ ਹਲਵਾਈ ਯੂਨੀਅਨ ਨਾਲ ਸਾਰੇ ਤੁਹਾਨੂੰ ਬਹੁਤ ਵਧੀਆ ਅੱਛੀਆਂ ਮਠਿਆਈਆਂ ਪ੍ਰੋਵਾਈਡ ਕਰਾਂਗੇ। ਕੋਈ ਨਕਲੀ ਤੇ ਮਿਲਾਵਟੀ ਮਠਿਆਈ ਨਹੀਂ ਤੁਹਾਨੂੰ ਦਿੱਤੀ ਜਾਏਗੀ ਤੇ ਆਪਣਾ ਖੁਸ਼ੀਆਂ ਨਾਲ ਤੁਸੀਂ ਤਿਉਹਾਰ ਮਨਾਓ। ਵੀ ਜਿਹੜੇ ਨਵੇਂ ਦੁਕਾਨਦਾਰ ਜਾਂ ਨਵੇਂ ਅੱਡੇ ਲਾਉਂਦੇ ਆ, ਉਹਨਾਂ ਨੂੰ ਥੋੜਾ ਚਾਹੀਦਾ ਵੀ ਥੋੜਾ ਧਿਆਨ ਨਾਲ ਉਹ ਵੀ ਵਧੀਆ ਮਠਿਆਈਆਂ ਵੇਚਣ, ਅੱਛੀਆਂ ਵੇਚਣ ਮਠਿਆਈਆਂ, ਆਪਣੀਆਂ ਬਣਾ ਕੇ ਵੇਚਣ, ਰੈਡੀਮੇਡ ਬਾਹਰੋਂ ਮੰਗਾ ਕੇ ਨਾ ਫਰੀਦਕੋਟ 'ਚ ਵੇਚਣ, ਕਿਉਂਕਿ ਫਰੀਦਕੋਟ ਇੱਕ ਪਵਿੱਤਰ ਸ਼ਹਿਰ ਹੈ, ਬਾਬਾ ਫਰੀਦ ਦੀ ਨਗਰੀ ਹੈ। ਇਸ ਕਰਕੇ ਸਾਰੇ ਲੋਕਾਂ ਨੂੰ ਵੀ ਚਾਹੀਦਾ ਅੱਛੀਆਂ ਮਠਿਆਈਆਂ ਲੈਣ ਤੇ ਜਿਹੜੇ ਵੇਚਦੇ ਆ ਉਹਨਾਂ ਨੂੰ ਚਾਹੀਦਾ ਵੀ ਲੋਕਾਂ ਦੀ ਸਿਹਤ ਦਾ ਧਿਆਨ ਰੱਖਦੇ ਹੋਏ ਸਾਫ਼ ਸੁਥਰੀਆਂ ਮਠਿਆਈਆਂ ਪ੍ਰੋਵਾਈਡ ਕਰਨ। Thank you.